ਭਈਏ ਭਜਾਓ, ਪੰਜਾਬ ਬਚਾਓ। ਭਈਏ ਭਜਾਓ, ਪੰਜਾਬ ਬਚਾਓ। ਭਈਏ ਭਜਾਓ, ਪੰਜਾਬ ਬਚਾਓ। ਭਈਏ ਭਜਾਓ, ਪੰਜਾਬ ਬਚਾਓ। ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ। ਪੰਜਾਬ ਬਚਾਓ, ਭਈਏ ਭਜਾਓ, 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 ਪੰਜਾਬ ਬਚਾਓ।
ਪੰਜਾਬ ਪੰਜਾਬੀਅਤ ਜਿੰਦਾਬਾਦ, ਪੰਜਾਬ ਪੰਜਾਬੀਅਤ ਜਿੰਦਾਬਾਦ। ਵੀਰ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਪੰਜਾਬੀਅਤ ਜਿੰਦਾਬਾਦ, ਪੰਜਾਬ ਪੰਜਾਬੀਅਤ ਪੰਜਾਬ ਪੰਜਾਬੀਅਤ ਭਈਏ ਭਜਾਓ, ਭਈਏ
ਜਿੰਦਾਬਾਦ, ਜਿੰਦਾਬਾਦ। ਪੰਜਾਬ ਬਚਾਓ।
ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਭਈਆ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ,
ਪੰਜਾਬ ਬਚਾਓ। ਪੰਜਾਬ ਬਚਾਓ। ਪੰਜਾਬ ਬਚਾਓ। ਪੰਜਾਬ ਬਚਾਓ। ਫਾਂਸੀ ਦਿਓ, ਫਾਂਸੀ ਦਿਓ।
ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਭਈਏ ਭਜਾਓ, ਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ,
ਪੰਜਾਬ ਬਚਾਓ। ਫਾਂਸੀ ਦਿਓ, ਫਾਂਸੀ ਦਿਓ।
ਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ।
ਕਿ ਇਸ ਤੋਂ ਬਾਅਦ ਅਸੀਂ ਮੀਟਿੰਗ ਵੀ ਕਰਾਂਗੇ ਸਾਰੀਆਂ ਸੰਸਥਾਵਾਂ ਆਪਸ ਵਿੱਚ ਰਲ ਕੇ, ਕਿਉਂਕਿ ਜਿਹੜਾ ਮੁੱਦਾ ਉੱਠਿਆ ਆ, ਜਿਹੜਾ ਮੁੱਦਾ ਬਣਿਆ ਆ, ਆਪਾਂ ਇਸ ਮੁੱਦੇ ਨੂੰ ਅੱਗੇ ਤੱਕ ਲੈ ਕੇ ਜਾਣਾ, ਦੱਬਣ ਨਹੀਂ ਦੇਣਾ। ਔਰ ਮੇਰੀ ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਆ, ਜਿੱਦਾਂ ਕਿ ਪਹਿਲਾਂ ਵੀ ਗੱਲ ਹੋਈ ਆ, ਮੇਰੀ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਬੇਨਤੀ ਆ ਕਿ ਉੱਥੇ ਜਿਹਨੇ ਵੀ ਰੇਹੜੀ ਲਾਉਣੀ ਚਾਹੁੰਦਾ ਆ, ਜਿਹੜਾ ਵੀ ਆਪਣਾ ਰੋਜ਼ਗਾਰ ਕਰਨਾ ਚਾਹੁੰਦਾ ਆ, ਜਿਨ੍ਹਾਂ ਨੂੰ ਸੰਪਰਕ ਕਰੋ, ਅਸੀਂ ਜਿਹੜੀ ਉਹਨਾਂ ਦੀ ਰੇਹੜੀਆਂ ਉੱਥੇ ਲਵਾਵਾਂਗੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਜਿਹੜੇ ਸਾਡੇ ਪੰਜਾਬੀ ਸੋਚਦੇ ਆ ਕਿ ਰੇਹੜੀ ਵਿੱਚ ਪੈਸਾ ਨਹੀਂਗਾ, ਤੁਹਾਨੂੰ ਪਤਾ ਜਿਹੜਾ ਰਹੀਮਪੁਰ ਆ, ਰਹੀਮਪੁਰ ਦੇ ਵਿੱਚ ਸਵੇਰੇ ਜਦੋਂ ਅਸੀਂ ਸੁੱਤੇ ਹੁੰਦੇ ਆ, ਭਈਏ ਚਾਰ ਵਜੇ ਜਾ ਕੇ ਅੱਠ ਵਜੇ ਤੱਕ ਹਜ਼ਾਰ ਰੁਪਇਆ ਦਿਹਾੜੀ ਪਾ ਕੇ ਆਪਣੇ ਘਰ ਨੂੰ ਚਲੇ ਜਾਂਦੇ ਆ। ਔਰ ਮੇਰੀ ਆਪਣੇ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਜਿਹੜੇ ਕਰਜ਼ੇ ਚੱਕ ਚੱਕ ਕੇ ਦੁਬਈ ਜਾਂਦੇ ਪਏ ਆ, ਉਹ ਆਪਣੇ ਪੰਜਾਬ 'ਚ ਆਪਣੇ ਰੁਜ਼ਗਾਰ ਕਰਨ, ਆਪਣੇ ਪੰਜਾਬ ਦੇ ਵਿਰਸੇ ਨੂੰ ਸਾਂਭਣ। ਜੇਕਰ ਅਸੀਂ ਅੱਧੀ ਬਾਹਰ ਜਾਂਦੇ ਰਹੇ ਜਾਂ ਆਪਣੇ ਕਲਚਰ ਨੂੰ ਛੱਡਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਕਿ ਇਸ ਪੰਜਾਬ ਤੇ ਭਈਆਂ ਦਾ ਕਬਜ਼ਾ ਹੋਣਾ ਆ ਔਰ ਜਿਹੜਾ ਤੁਹਾਡਾ ਕਲਚਰ ਆ ਉਹ ਖਤਮ ਹੋਣਾ।
ਇਹ ਜੋ ਕੈਂਡਲ ਮਾਰਚ ਜ਼ਿਲ੍ਹਾ Hoshiarpur ਦੇ ਵਿੱਚ ਕੱਢ ਰਹੇ ਹਾਂ, ਇਹ ਉਸ ਬੱਚੇ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਜਿਹੜਾ ਬੱਚਾ ਉਹ ਇੱਕ ਮਾਂ ਦਾ ਨਹੀਂ ਸੀਗਾ, ਅੱਜ ਸਾਰੇ ਪੰਜਾਬ ਦਾ ਬੱਚਾ ਹੈ ਉਹ। ਕਿਉਂ ਇਹ ਅੱਜ ਇੱਕ ਬੱਚੇ ਦਾ ਮਸਲਾ ਨਹੀਂ ਰਿਹਾ, ਅੱਜ ਆਉਣ ਵਾਲਾ ਸਮਾਂ ਇੰਨਾ ਸਾਨੂੰ ਔਖਾ ਲੱਗਦਾ ਹੈ ਕਿ ਸਾਡੇ ਸਾਰੇ ਬੱਚਿਆਂ ਲਈ ਖਤਰਾ ਹੈ। ਕਿਉਂ ਅੱਜ ਆਪਣੇ ਪੰਜਾਬੀ ਨੇ ਇੱਕ ਘਰ ਦੇ ਵਿੱਚ ਮੀਟਰ ਲਗਾਉਣਾ ਹੋਵੇ ਤੇ ਦਫ਼ਤਰਾਂ ਦੇ ਗੇੜੇ ਮਾਰ-ਮਾਰ ਥੱਕ ਜਾਂਦਾ। ਤੁਸੀਂ ਇਹ ਦੇਖੋ, Hoshiarpur ਦੇ ਵਿੱਚ ਕਲੋਨੀਆਂ ਦੇ ਵਿੱਚ ਇੰਨੀਆਂ ਝੁੱਗੀਆਂ ਹਨ ਜਿੱਥੇ ਮੀਟਰ ਲੱਗੇ ਹੋਏ ਹਨ, ਡਿਸ਼ਾਂ ਲੱਗੀਆਂ ਹੋਈਆਂ ਹਨ, ਟੀਵੀ ਲੱਗੇ ਹੋਏ ਹਨ, ਉਹਨਾਂ ਦੀ ਕੋਈ ਕਾਰਵਾਈ ਨਹੀਂ, ਕੋਈ ਉਹਨਾਂ ਦਾ ਕਾਗਜ਼ ਪੱਤਰ ਨਹੀਂ। ਉਹ ਕਿਹਦੀ ਸ਼ਹਿ ਲੱਗੇ ਹਨ? ਐਮਸੀਆਂ ਦੀ ਸ਼ਹਿ ਨਾਲ, ਸਰਪੰਚਾਂ ਦੀ ਸ਼ਹਿ ਨਾਲ। ਸਾਡੇ ਐਮਸੀ ਸਰਪੰਚ ਜਿਹੜੇ ਖੁਦ ਹੀ ਆਪਣੇ ਸਾਡੇ ਦੇਸ਼ ਵਿੱਚ ਦੇਸ਼ ਵਿੱਚ ਦੁਸ਼ਮਣਾਂ ਨੂੰ ਪਨਾਹ ਦੇ ਰਹੇ ਹਨ। ਅਸੀਂ ਦੂਜਿਆਂ ਨੂੰ ਕੀ ਕਹੀਏ? ਸਾਨੂੰ ਅਸੀਂ ਆਪਣਾ ਇੱਕ ਮਕਾਨ ਬਣਾਉਣਾ ਹੋਵੇ, ਸਾਨੂੰ ਮੀਟਰ ਲਾਉਣ ਵਾਸਤੇ ਕਿੰਨੇ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਆ। ਇਹਨਾਂ ਨੂੰ ਟੂਟੀਆਂ ਵੀ ਦਿੱਤੀਆਂ ਜਾਂਦੀਆਂ, ਪਾਣੀ ਦਿੱਤਾ ਜਾਂਦਾ, ਮੀਟਰ ਦਿੱਤੇ ਜਾਂਦੇ। ਕਿ
ਪਰ ਸਰ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਆਧਾਰ ਕਾਰਡ ਵਗੈਰਾ ਚਲੋ ਬਣਾਉਣੇ ਸਹੀ ਸੀਗੇ, ਪਰ ਦੂਜੇ ਨੰਬਰ ਤੇ ਜਿਹੜਾ ਵੋਟਰ ਕਾਰਡ ਜਿਹੜੇ ਬਣਾਏ ਗਏ ਆ, ਜਿਹੜੇ ਭਈਏ ਸਰਕਾਰਾਂ ਚੁਣ ਲੈਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰਕਾਰ ਵਾਸਤੇ?
ਅੰਨੀ ਅੰਨਾ ਅੰਨੀ ਪੀੜੀ ਕੁੱਤਾ ਚੱਟੇ, ਇਹ ਦੇਸ਼ ਦਾ ਕਹਾਵਤ ਇਹ ਹੈਗੀ। ਤੁਸੀਂ ਹਿਮਾਚਲ 'ਚ ਚਲ ਜਾਓ, ਹਿਮਾਚਲ ਦੇ ਵਿੱਚ ਕੋਈ ਬੰਦਾ ਇੱਕ ਪੀੜ੍ਹੀ ਜੋਗੀ ਜਗ੍ਹਾ ਨਹੀਂ ਲੈ ਸਕਦਾ। ਇਹ ਸ਼ਾਮਲਾਟ ਵਾ, ਪੰਜਾਬ ਨਹੀਂ ਰਿਹਾ ਹੁਣ, ਸ਼ਾਮਲਾਟ ਰਹਿ ਗਈ। ਜਿਹੜਾ ਮਰਜ਼ੀ ਆ ਗਿਆ, ਜਿੱਥੇ ਮਰਜ਼ੀ ਆ ਕੇ ਆਪਣਾ ਹੱਕ ਹੱਕ ਜਮਾ ਲਵੇ। ਕਿਉਂ ਸਾਡੀ ਲਾਠੀ ਨਹੀਂ ਹੈਗੀ, ਸਾਡੀ ਲਾਠੀ ਨਰਮ ਆ। ਸਾਡੇ ਲਾਠੀ ਟਾਈਟ ਹੋਵੇ ਸਾਡੀਆਂ। ਜਿਵੇਂ ਹੁਣ ਇਸ ਵੇਲੇ ਤੁਹਾਨੂੰ ਪਤਾ ਕਿ ਆਪਣਾ ਗੁਆਂਢੀ ਦੇਸ਼ ਕਿੱਥੇ ਆਪਣਾ, ਜਿੱਥੇ ਹੁਣ ਜੰਗ ਲੜੀ ਹੋਈ ਨੇਪਾਲ, ਨੇਪਾਲ ਵਿੱਚ ਕੀ ਹੋ ਰਿਹਾ ਹੈਗਾ? ਜਨਤਾ ਜਾਗ ਪਈ। ਸਾਡੀ ਜਨਤਾ ਸੁੱਤੀ ਪਈ ਆ। ਪੁੱਤ ਕਹਿੰਦੇ ਪੁੱਤ ਇੱਕ ਦਾ ਮਰਿਆ ਤਾਂ ਕੀ ਹੋ ਗਿਆ, ਇਹ ਘਰ ਘਰ ਅੱਗ ਲੱਗਣ ਵਾਲੀ ਆ। ਜਦੋਂ ਘਰ ਘਰ ਅੱਗ ਲੱਗੂਗੀ ਫਿਰ ਦੁਨੀਆ ਜਾਗੂਗੀ। ਅੱਜ ਦੁਨੀਆ ਸੁੱਤੀ ਪਈ ਆ, ਪਰਵਾਹ ਨਹੀਂ ਕਰਦੀ। ਇਸ ਕਰਕੇ ਸਾਨੂੰ ਵੀ ਨੇਪਾਲ ਵਾਂਗੂ ਜਾਗਣਾ ਪਵੇਗਾ। ਅਸੀਂ ਕਹਿੰਦੇ ਨੇਪਾਲ ਵਾਲੇ ਲੋਕ ਭੜਕ ਗਏ, ਸਾਨੂੰ ਵੀ ਭੜਕਣਾ ਪਵੇਗਾ, ਤਾਂ ਸਾਡਾ ਪੰਜਾਬ ਬਚੇਗਾ, ਨਹੀਂ ਤਾਂ ਸਾਡਾ ਕੱਖ ਵੀ ਨਹੀਂ ਰਹੇਗਾ। ਸਾਡੇ ਬੱਚੇ ਨਸ਼ਿਆਂ ਦੇ ਨਾਲ ਮਰ ਰਹੇ ਆ, ਕੁਛ ਸਾਡੇ ਬੱਚਿਆਂ ਨੂੰ ਇਹ ਦੁਸ਼ਮਣ ਆਪ ਮਾਰ ਰਹੇ ਆ, ਸਰਕਾਰਾਂ ਆਪ ਮਰਵਾ ਰਹੀਆਂ ਆ। ਇਹ ਸਰਕਾਰਾਂ ਦੇ ਪਾਲੇ ਹੋਏ ਦੁਸ਼ਮਣ ਹੈ ਸਾਡੇ ਜੋ ਇਹ ਭਈਏ, ਅਸੀਂ ਕਹਿੰਦੇ ਯੂਪੀ ਬਿਹਾਰ ਤੋਂ ਆ ਰਹੇ ਨਾ, ਇਹ ਯੂਪੀ ਬਿਹਾਰ ਤੋਂ ਇਦਾਂ ਨਹੀਂ ਆ ਰਹੇ, ਇਹਨਾਂ ਨੂੰ ਬਦਮਾਸ਼ੀ ਟੈਪ ਤੇ ਭੇਜ ਰਹੇ ਆ, ਤਿਆਰ ਕਰਕੇ ਭੇਜ ਰਹੇ ਆ, ਤੁਸੀਂ ਪੰਜਾਬ ਵਿੱਚ ਜਾ ਕੇ ਕੀ ਕੀ ਕਰਨਾ। ਇਸ ਕਰਕੇ ਸਾਨੂੰ ਆਪਣੇ ਆਪ ਨੂੰ ਜਾਗਣਾ ਪਵੇਗਾ। ਜਿਹੜੇ ਕਾਰ ਅੱਜ ਕੰਮਕਾਰਾਂ ਦੀ ਗੱਲ ਕਰੀਏ, ਜਿੰਨੇ ਕੰਮ ਭਈਏ ਕਰ ਰਹੇ ਆ, ਜੇ ਉਹੀ ਕੰਮ ਸਾਡੇ ਪੰਜਾਬੀ ਮੁੰਡੇ ਕਰਨ ਤੇ ਸਾਨੂੰ ਸਾਡੇ ਪੰਜਾਬ ਨੂੰ ਕੋਈ ਵੀ ਨਹੀਂ ਕੋਈ ਉਜਾੜ ਸਕਦਾ।
ਤੇ ਇਸ ਤਰ੍ਹਾਂ ਸਰ ਸਾਰੇ ਕੰਮ ਭਈਆਂ ਨੇ ਸੰਭਾਲ ਲਏ ਆ ਪੰਜਾਬ ਚੋਂ, ਜਿੰਨੇ ਵੀ ਪੰਜਾਬੀ ਆ ਜਿਹੜੇ ਆ ਦੇਸ਼ ਵਿਦੇਸ਼ਾਂ ਦੇ ਵਿੱਚ ਚਲੇ ਗਏ ਆ, ਕੀ ਉਹਨਾਂ ਨੂੰ ਵਾਪਸ ਆ ਕੇ ਜਿਹੜੇ ਪੰਜਾਬ ਦੇ ਵਿੱਚ ਕੰਮ ਕਰਨੇ ਚਾਹੀਦੇ? ਜਿਸ ਤਰ੍ਹਾਂ ਹੁਣ ਫਲੀਆਂ ਕਿੰਨੀਆਂ ਲੱਗ ਲਈਆਂ ਪੰਜਾ ਭਈਆਂ ਦੀਆਂ, ਧੂੜੋ ਧੂੜੋ ਦੀ ਲਗਾ ਲਗਾਈਆਂ ਜਾ ਸਕਦੀਆਂ ਸੀਗੀਆਂ।
ਦੇਖੋ ਜੀ, ਅੱਜ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਸਾਡਾ ਨੌਜਵਾਨ ਕੈਨੇਡਾ ਅਮਰੀਕਾ ਜਾ ਰਿਹਾ। ਵੀਹ ਪੱਚੀ ਲੱਖ ਲਾਉਣ ਦੀ ਲੋੜ ਨਹੀਂ, ਸਿਰਫ ਦਸ ਲੱਖ ਲਾਓ, ਇੱਥੇ ਵਧੀਆ ਵਧੀਆ ਕੋਲਡ ਸਟੋਰ ਖੋਲੋ। ਫਲ ਫਰੂਟਾਂ ਦੇ ਕੋਲਡ ਸਟੋਰ ਖੋਲੇ ਜਾਂਦੇ, ਕੇਲੇ ਦਾ ਸਟੋਰ, ਸੇਬ ਦਾ ਸਟੋਰ, ਇੰਨੇ ਫਲ ਫਰੂਟਾਂ ਦੇ ਸਟੋਰ ਖੁੱਲੇ ਆ, ਸਾਰੇ ਭਈਆਂ ਦੇ ਆ। ਕੀ ਗੱਲ ਆਪਣੇ ਪੰਜਾਬੀ ਮੁੰਡੇ ਇਹ ਸਟੋਰ ਨਹੀਂ ਖੋਲ ਸਕਦੇ? ਅੱਜ ਮੋਟਰਸਾਈਕਲ ਠੀਕ ਕਰਾਉਣ ਜਾਣਾ ਪੈਂਦਾ, ਜਦੋਂ ਉੱਥੇ ਜਾ ਕੇ ਦੁਕਾਨ ਤੇ ਦੇਖਦੇ ਆ, ਕਿਹਦੀ ਦੁਕਾਨ ਆ? ਇਹ ਰਾਮੂ ਸ਼ਾਹ ਦੀ ਦੁਕਾਨ ਆ। ਉਹ ਸਿੰਘ ਕਿੱਥੇ ਗਏ ਜਿਹੜੇ ਮੋਟਰਸਾਈਕਲ ਠੀਕ ਕਰਨ ਵਾਲੇ?
ਜਿਹੜੀ ਘਿਨਾਉਣੀ ਹਰਕਤ ਆ, ਉਹ ਬੱਚੇ ਦੀਆਂ ਵੀਡੀਓ ਫੋਟੋਆਂ ਦੇਖੀਆਂ ਤੇ ਦਿਲ ਬਲੂੰਦਰਿਆ ਜਾਂਦਾ ਇੱਕ ਵਾਰ ਕਿ ਇਦਾਂ ਦੀ ਵੀ ਹਰਕਤ ਜਿਹੜੀ ਆ ਉਹ ਕਿਸੇ ਇੱਕ ਮਾਸੂਮ ਬੱਚੇ ਦੇ ਨਾਲ ਕੋਈ ਕਰ ਸਕਦਾ। ਔਰ ਇਹ ਜਿੱਥੇ ਤੱਕ ਵੀ ਇਹ ਜਿਹੜੇ ਪਹਿਲਾਂ ਸਾਡੇ ਤੋਂ ਜੋ ਕੌਂਸਲਰ ਜਿਨ੍ਹਾਂ ਨੇ ਧਿਆਨ ਨਹੀਂ ਦਿੱਤਾ, ਸਰਕਾਰ ਨੇ ਇਸ ਗੱਲ ਦੇ ਉੱਤੇ ਧਿਆਨ ਨਹੀਂ ਦਿੱਤਾ ਕਿ ਆਪਣੀਆਂ ਵੋਟਾਂ ਤੱਕ ਸੀਮਤ ਰਹਿ ਗਏ। ਉਹਨਾਂ ਨੂੰ ਇੰਨਾ ਨਹੀਂ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਹਾਲ ਆ ਇਹ ਬਹੁਤ ਬੱਤਰ ਹੋਣਾ। ਪੁਰਹੀਰਾਂ ਦੇ ਵਿੱਚ ਘੱਟੋ ਘੱਟ ਨਹੀਂ ਜੋ ਚੋ ਦੇ ਨਾਲ ਨਾਲ ਝੁੱਗੀਆਂ ਆ ਉਹਨਾਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਨਸ਼ਾ ਵਿਕਦਾ ਔਰ ਕਿੰਨਾ ਕੁ ਕ੍ਰਾਈਮ ਹੁੰਦਾ, ਪਰ ਕੋਈ ਵੀ ਉਹਦੇ ਉੱਤੇ ਨਾ ਕਦੇ police ਪ੍ਰਸ਼ਾਸਨ ਨੇ ਚੈੱਕ ਕੀਤਾ, ਨਾ ਉੱਥੇ ਦੇ ਮੌਜੂਦਾ ਜਿਹੜੇ ਆ ਐਮਸੀ ਆ ਉਹਨਾਂ ਨੇ ਚੈੱਕ ਕੀਤਾ। ਨਹੀਂ ਤਾਂ ਸਭ ਤੋਂ ਵੱਧ ਜੇ ਆਬਾਦੀ ਦੇਖੀ ਜਾਵੇ ਤਾਂ ਪੁਰਹੀਰਾਂ ਦੇ ਵਿੱਚ ਜਿੰਨੇ ਬਿਹਾਰੀ ਜਿੰਨੇ ਬਾਹਰ ਦੇ ਆ ਕੇ ਪ੍ਰਵਾਸੀ ਰਹਿ ਰਹੇ ਆ, ਕਿਸੇ ਦੀ ਵੀ ਆਇਡੈਂਟੀ ਮੈਨੂੰ ਲੱਗਦਾ ਕਿਸੇ ਕੋਲ ਨਹੀਂ ਆ।
ਤੇ ਸਰ ਜਿਸ ਤਰ੍ਹਾਂ ਤੁਸੀਂ ਪੁਰਹੀਰਾਂ ਦੀ ਗੱਲ ਕੀਤੀ ਆ, ਜਿਹੜੇ ਉੱਥੇ ਦੇ ਮੇਅਰ ਆ ਸੁਰਿੰਦਰ ਸ਼ਿੰਦਾ ਜੀ, ਉਹ ਉੱਥੇ ਦੇ ਰਹਿਣ ਵਾਲੇ ਆ, ਪਰ ਉਹਨਾਂ ਵੱਲੋਂ ਜਿਹੜਾ ਇਸ ਤਰ੍ਹਾਂ ਦੇ ਮੁੱਦੇ ਨਹੀਂ ਚੱਕੇ ਜਾ ਰਹੇ ਜਾਂ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਜਾਂ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪਿਛਲੇ ਪੱਚੀ ਸਾਲਾਂ ਤੋਂ ਮੇਅਰ ਸਾਹਿਬ ਪੁਰਹੀਰਾਂ ਦੇ ਉੱਤੇ ਕਾਬਜ਼ ਆ ਤੇ ਜਿੰਨੀਆਂ ਵੀ ਆਇਡੈਂਟੀਆਂ ਜਿਹੜੀਆਂ ਆ ਉਹ ਆਇਡੈਂਟੀਫਾਈ ਕੀਤੀਆਂ ਗਈਆਂ, ਉਹ ਮੇਅਰ ਸਾਹਿਬ ਉਹਨਾਂ ਵੱਲੋਂ ਹੀ ਕੀਤੀਆਂ ਗਈਆਂ। ਕੋਈ ਹੋਰ ਤਾਂ ਉੱਥੇ ਕਿਸੇ ਨੂੰ ਮੌਕਾ ਮਿਲਿਆ ਹੀ ਨਹੀਂ ਅਜੇ ਤੱਕ ਜਿੱਤਣ ਦਾ। ਇਸ ਲਈ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਸਾਡੇ ਬੱਚਿਆਂ ਵੱਲ ਦੇਖ ਕੇ ਧਿਆਨ ਕਰ ਲੈਣਾ ਚਾਹੀਦਾ ਕਿ ਆਉਣ ਵਾਲਾ ਸਮਾਂ ਕਿੰਨਾ ਭਿਆਨਕ ਆ ਔਰ ਆਉਣ ਵਾਲੇ ਸਮੇਂ ਦੇ ਉੱਤੇ ਜਿੰਨੀ ਜਲਦੀ ਹੋ ਸਕੇ ਉਹਨਾਂ ਦੀਆਂ ਜਿਹੜੀਆਂ ਆਇਡੈਂਟੀਆਂ ਚੈੱਕ ਕਰਾ ਕੇ police ਪ੍ਰਸ਼ਾਸਨ ਦੇ ਕੋਲ ਉਹਨਾਂ ਦੀਆਂ ਜਿਹੜੀਆਂ ਪੀਸੀਸੀਆਂ ਕਰਵਾ ਕੇ ਉਹਨਾਂ ਨੂੰ ਮਹੱਲੇ ਦੇ ਵਿੱਚ ਰਹਿਣ ਲਈ ਦਿੱਤਾ ਜਾਵੇ, ਨਹੀਂ ਤਾਂ ਟੋਟਲੀ ਜਿਹੜਾ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਇੱਥੋਂ।
ਤੇ ਜਿਸ ਤਰ੍ਹਾਂ ਸਰ ਹੁਣ ਅਕਾਲੀ ਦਲ ਦੀ ਰਹੀ ਆ, ਕਾਂਗਰਸ ਦੀ ਰਹੀ ਆ, ਬਾਕੀ ਹੋਰ ਦੀ ਪਾਰਟੀਆਂ ਰਹੀਆਂ, ਹੁਣ ਆਮ ਆਦਮੀ ਪਾਰਟੀ ਦੇ ਰਾਜ ਹੈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੰਗ ਚੱਕਦੇ ਹੋ ਕਿ ਜਿਹੜੇ ਇਹਨਾਂ ਨੇ ਵੋਟਰ ਕਾਰਡ ਜਿਹੜੇ ਤੁਰੰਤ ਰੱਦ ਕੀਤੇ ਜਾਣੇ ਚਾਹੀਦੇ ਹਨ?
ਦੇਖੋ, ਮੈਂ ਪੁਰਹੀਰਾਂ ਤੋਂ ਇਲੈਕਸ਼ਨ ਲੜ ਚੁੱਕਿਆ ਔਰ ਮੈਂ ਜਦੋਂ ਵੋਟਰ ਲਿਸਟਾਂ ਚੈੱਕ ਕਰਦਾ ਨਾ ਤਾਂ ਹਰੇਕ ਪੇਜ ਦੇ ਵਿੱਚ ਘੱਟੋ ਘੱਟ ਤੀਹ ਤੋਂ ਚਾਲੀ ਵੋਟਾਂ ਹੁੰਦੀਆਂ ਔਰ ਵੀਹ ਵੋਟਾਂ ਉਹਦੇ ਵਿੱਚ ਪ੍ਰਵਾਸੀਆਂ ਦੀਆਂ ਹੁੰਦੀਆਂ। ਤੁਸੀਂ ਵੋਟਰ ਲਿਸਟਾਂ ਚੈੱਕ ਕਰਕੇ ਦੇਖ ਲਿਓ ਪੁਰਹੀਰਾਂ ਦੀਆਂ। ਬੜਾ ਬੁਰਾ ਹਾਲ ਆ, ਬਹੁਤ ਔਖਾ ਆ। ਲੋਕਾਂ ਨੇ ਤਾਂ ਇੱਕ ਇਲੈਕਸ਼ਨ ਦਾ ਇੱਕ ਸਟੰਟ ਬਣਾਇਆ ਹੋਇਆ ਵੀ ਸਾਨੂੰ ਵੋਟਾਂ ਪੈ ਜਾਂਦੀਆਂ, ਔਰ ਇਹ ਵੋਟਾਂ ਜਿਹੜੀਆਂ ਬਹੁਤ ਸੌਖੀਆਂ ਪੈ ਜਾਂਦੀਆਂ, ਤਾਂ ਕਰਕੇ ਜਿਹੜਾ ਇਹਨਾਂ ਨੂੰ ਬੜਾਵਾ ਦਿੱਤਾ ਜਾਂਦਾ। ਇਸ ਲਈ ਬੇਨਤੀ ਆ ਕਿ ਇਹ ਜਿੰਨੀ ਵੀ ਜਲਦੀ ਹੋ ਸਕੇ ਇਹਨਾਂ ਦੀਆਂ ਜਿਹੜੀਆਂ ਵੋਟਾਂ ਵੀ ਆ ਜਿਹੜੀਆਂ ਉਹ ਵੀ ਰੱਦ ਕੀਤੀਆਂ ਜਾਣ।
ਕੈਂਡਲ ਮਾਰਚ ਕੱਢਿਆ ਗਿਆ, ਕੀ ਨਾਮ ਹੈ ਸਰ ਤੁਹਾਡਾ ਜਿਹੜਾ ਅੱਜ ਤੁਸੀਂ ਸੰਮਿਲਿਤ ਕੀਤੇ ਆ ਜੀ?
ਮੇਰਾ ਨਾਮ ਚੇਤਨ ਕੁਮਾਰ ਹੈ ਜੀ। ਪਹਿਲਾਂ ਮੇਰੇ ਜਿੰਨੇ ਵੀ ਭਰਾ ਇਕੱਠੇ ਹੋਣ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜਿਹਨਾਂ ਭਰਾਵਾਂ ਨੇ ਇੱਦਾਂ ਦਾ ਮੁੱਦਾ ਚੱਕਿਆ, ਇਹ ਕੰਮ ਤੇ ਖੜੇ ਸਾਡੇ ਨਾਲ, ਹੈ ਨਾ। ਜੋ ਕਿ ਮੈਂ ਇਹੀ ਕਹਿਣਾ ਚਾਹੁੰਦਾ, ਮੇਰੀ ਨਾ ਹਜੇ ਮੈਂ ਕਦੀ ਵੀ ਇੱਦਾਂ ਨਹੀਂ ਬੋਲਿਆ ਨਾ, ਸਪੀਚ ਨਹੀਂ ਦਿੱਤੀ ਹੈਗੀ। ਮੇਰੀ ਤੇਈ ਸਾਲ ਦੀ ਉਮਰ ਹੈ। ਜਿਹੜਾ ਦਾ ਕਾਂਡ ਹੋਇਆ, ਇਹ ਦੇਖ ਕੇ ਸਾਨੂੰ ਇੱਦਾਂ ਦਾ ਹੋ ਰਿਹਾ ਕਿ ਬੱਚਾ ਬੱਚਾ ਹੀ ਬੋਲ ਸਕਦਾ ਜੀ, ਇਹ ਗਲਤ ਹੋਇਆ, ਠੀਕ ਹੈ ਜੀ। ਮੈਂ ਚਾਹੁੰਦਾ ਕਿ ਬਈਏ ਇੱਥੋਂ ਭਜਾਓ, ਠੀਕ ਹੈ ਜੀ, ਪੰਜਾਬ ਬਚਾਓ। ਤੇ ਬਾਕੀ ਮੈਂ ਪਿੰਡਾਂ ਦੇ ਸਰਪੰਚਾਂ ਨੂੰ ਕਹਿਣਾ ਚਾਹੁੰਦਾ ਆ, ਜਿਹੜੇ ਨੇ ਨਜਾਇਜ਼ ਜਾਲੀ ਵੋਟਾਂ ਬਣਾ ਕੇ ਇਹਨਾਂ ਦੀਆਂ ਪਿੰਡ 'ਚ ਇਹਨਾਂ ਨੇ ਰੱਖੇ ਹੋਏ ਆ, ਠੀਕ ਹੈ, ਨਜਾਇਜ਼ ਕਰਦੇ ਪਏ, ਇਹਨਾਂ ਨਾਲ ਧੱਕਾ ਹੋਇਆ ਇਹਨਾਂ ਨਾਲ। ਇਹ ਬੰਦਿਆਂ ਨਾਲ ਸਾਰਿਆਂ ਨੂੰ ਇਹਨਾਂ ਨੂੰ ਭਜਾ ਦਿੱਤਾ ਭਜਾ ਦਿੱਤਾ ਜਾਣਾ ਚਾਹੀਦਾ, ਠੀਕ ਹੈ। ਇਹਨਾਂ ਨੂੰ ਨਹੀਂ ਇੱਥੇ ਰੱਖਣਾ ਚਾਹੀਦਾ ਬਈਆਂ ਨੂੰ ਜੀ।
ਸੋ ਲਗਾਤਾਰ ਨੌਜਵਾਨਾਂ ਵੱਲੋਂ ਦੀ ਜਿਹੜੀ ਮੰਗ ਉੱਠੀ ਜਾ ਰਹੀ ਹੈ ਕਿ ਭਈਆਂ ਨੂੰ ਜਿਹੜਾ ਪੰਜਾਬ ਦੇ ਵਿੱਚੋਂ ਜਲਦ ਭਜਾਇਆ ਜਾਵੇ, ਸਰਕਾਰਾਂ ਨੂੰ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Hoshiarpur ਤੋਂ।
ਤੇ ਅੱਜ ਅਸੀਂ ਹਰਵੀਰ ਲਈ ਸਾਰੇ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ, ਜੋ ਹਰਵੀਰ ਲਈ ਇੱਕ ਸ਼ਰਧਾਂਜਲੀ ਆ। ਪਰ ਮੈਂ ਨਾਲ ਨਾਲ ਇਹ ਵੀ ਕਹਿਣਾ ਚਾਹੂੰਗੀ, ਦੇਖੋ ਅੱਜ ਇੱਕ ਬੋਲ ਦੇ ਉੱਤੇ ਅਸੀਂ ਸਾਰੇ ਇਕੱਠੇ ਹੋਏ ਹਾਂ, ਪਰ ਇਹ ਲੜਾਈ ਇੱਥੇ ਹੀ ਸੀਮਤ ਨਾ ਰਹਿ ਜਾਵੇ। ਤੇ ਪੰਜਾਬ ਦੇ ਵਿੱਚ ਦੇਖੋ ਆਏ ਦਿਨ ਇੱਕ ਭਈਆ ਪੰਜਾਬ ਦੇ ਵਿੱਚ ਵੀਹ ਵੀਹ ਭਈਏ ਨਾਲ ਲੈ ਕੇ ਆਉਂਦਾ, ਤੇ ਤੁਸੀਂ ਦੇਖੋ ਕਿ ਅਸੀਂ ਇੱਥੇ ਉਹਨਾਂ ਨੂੰ ਸ਼ਰਨ ਦੇ ਰਹੇ ਹਾਂ, ਆਪਣੇ ਮਕਾਨਾਂ ਦੇ ਵਿੱਚ ਕਿਰਾਏ ਤੇ ਰੱਖ ਰਹੇ ਹਾਂ, ਹਰ ਇੱਕ ਚੀਜ਼ ਕਰ ਰਹੇ ਹਾਂ ਨਾ। ਆਏ ਦਿਨ ਤੁਸੀਂ ਪਿੱਛੇ ਜੇ ਮੰਡੀ ਵਿੱਚ ਵੀ ਦੇਖਿਆ ਸੀ, ਆਪਸ ਦੇ ਵਿੱਚ ਹੀ ਬਿਹਾਰੀਏ ਬਿਹਾਰੀਆਂ ਨੇ ਵੀਹ ਵੀਹ ਰੁਪਏ ਲਈ ਕਤਲ ਕਰ ਦਿੱਤਾ। ਦੇਖੋ ਜਦੋਂ ਵੀ ਵਾਰਦਾਤਾਂ ਹੁੰਦੀਆਂ ਇਹਨਾਂ ਭਈਆਂ ਦੇ ਸਿਰ ਤੇ ਹੁੰਦੀਆਂ, ਘਰਾਂ ਦੇ ਵਿੱਚ ਚੋਰੀਆਂ ਆਏ ਦਿਨ ਸਭ ਕੁਝ ਹੁੰਦਾ ਹਨਾ। ਪਰ ਸਾਡੇ ਪੰਜਾਬ ਦੇ ਵਿੱਚ ਇਹ ਮਤਾ ਕਿਉਂ ਨਹੀਂ ਪਾਇਆ ਜਾਂਦਾ? ਦੇਖੋ ਕਿ ਅਸੀਂ ਬਾਹਰਲੇ ਸਟੇਟਾਂ ਵਿੱਚ ਜਾਈਏ, ਸਾਨੂੰ ਜਗ੍ਹਾ ਲੈਣੀ ਇੰਨੀ ਔਖੀ ਹੁੰਦੀ ਆ। ਇਹ ਡਬਲ ਡਬਲ ਵੋਟਰ ਕਾਰਡ ਬਣਾਉਂਦੇ ਆ, ਬਿਹਾਰ ਯੂਪੀ ਵਿੱਚ ਵੀ ਇਹਨਾਂ ਦੇ ਵੋਟਰ ਕਾਰਡ ਚੱਲਦੇ ਤੇ ਪੰਜਾਬ ਦੇ ਵਿੱਚ ਵੀ ਚੱਲਦੇ ਆ। ਇਹ ਕਿਉਂ ਹੁੰਦਾ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਦੇਖੋ ਸਾਡੇ ਅਸੀਂ ਇੱਕ ਵੋਟਰ ਕਾਰਡ ਵੀ ਬਣਾਉਣਾ ਜਾਣਦੇ ਆ ਤਾਂ ਉੱਥੇ ਵੀਹ ਵਾਰ ਤਸਦੀਕ ਕੀਤਾ ਜਾਂਦਾ ਕਿ ਤੁਸੀਂ ਇੱਥੋਂ ਕਿੰਨੀ ਦੇਰ ਦੇ ਰਹਿੰਦੇ ਆ। ਤੁਸੀਂ ਦੇਖੋ ਕਿ ਇਹਨਾਂ ਦੇ ਜਿਹੜੇ ਵੋਟਰ ਕਾਰਡ ਆ ਜਾਂ ਆਧਾਰ ਕਾਰਡ ਬਣਾਏ ਜਾਂਦੇ ਆ, ਉਹ ਯੂਪੀ ਬਿਹਾਰ ਦੇ ਵਿੱਚ ਵੀ ਚੱਲਦੇ ਤੇ ਪੰਜਾਬ ਦੇ ਵਿੱਚ ਵੀ ਚੱਲਦੇ ਆ। ਕਿ ਉਹ ਬਣਦੇ ਕਿੱਦਾਂ, ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ। ਸਾਡੇ ਲਈ ਉਹ ਵੀਹ ਵਾਰ ਵੈਰੀਫਾਈ ਕਰਨਾ ਪੈਂਦਾ, ਪੰਜਾਬੀਆਂ ਲਈ, ਇਹਨਾਂ ਲਈ ਕੁਝ ਵੈਰੀਫਾਈ ਨਹੀਂ ਆ। ਔਰ ਮੈਂ ਕਈ ਜਾਣਿਆਂ ਨੂੰ, ਇਹਨਾਂ ਨੂੰ ਭਈਆਂ ਨੂੰ ਵੀ ਕਈ ਵਾਰੀ ਪੁੱਛਿਆ ਕਿ ਤੁਸੀਂ ਬਿਹਾਰ ਦੇ ਵਿੱਚ ਜਾ ਕੇ ਵੀ ਵੋਟਾਂ ਪਾਉਂਦੇ, ਇੱਥੇ ਵੀ ਪਾਉਂਦੇ, ਕਿੱਦਾਂ ਪਾਉਂਦੇ ਆ? ਸਾਨੂੰ ਸਮਝ ਨਹੀਂ ਆਈ ਇਸ ਗੱਲ ਦੀ। ਕਿ ਮੈਂ ਤਾਂ ਇਹ ਕਹਿੰਦੀ ਹਾਂ ਕਿ ਇੱਕ ਇੱਕ ਦਾ ਆਧਾਰ ਕਾਰਡ, ਵੋਟਰ ਕਾਰਡ ਇਹ ਵੀ ਜ਼ਰੂਰ ਚੈੱਕ ਹੋਣਾ ਚਾਹੀਦਾ ਕਿ ਕਿੰਨਾ ਨੇ ਇਹਨਾਂ ਦੇ ਬਣਵਾਉਣ ਵਿੱਚ ਮਦਦ ਕੀਤੀ ਆ ਔਰ ਕਿੰਨਾ ਨੇ ਨੀਲੇ ਕਾਰਡ। ਦੇਖ ਲਓ, ਪੰਜਾਬ ਦੀ ਆਵਾਮ ਲਈ ਨੀਲੇ ਕਾਰਡ ਇੱਕ ਗਰੀਬ ਯੋਜਨਾ ਬਣਾਇਆ ਗਿਆ ਸੀਗਾ ਕਿ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਨਾ, ਪਰ ਉਹਦਾ ਫਾਇਦਾ ਸਿਰਫ ਇੱਕ ਭਈਆ ਕਹਿ ਲਓ ਜਿੰਨੇ ਵੀ ਭਈਏ ਆ, ਉਹਨਾਂ ਵਿੱਚੋਂ ਪੰਜਾਹ ਫੀਸਦੀ ਜੇ ਭਈਏ ਤਾਂ ਉਹਦੇ ਵਿੱਚੋਂ ਵੀਹ ਫੀਸਦੀ ਇਹਦਾ ਫਾਇਦਾ ਲੈ ਰਹੇ ਆ। ਤੇ ਮੈਂ ਇਹ ਕਹੂੰਗੀ, ਦੇਖੋ ਪਲੀਜ਼ ਜਿਹੜੇ ਵੀ ਹੈਗੇ ਇਹਨਾਂ ਦੀ ਤਸਦੀਕ ਕੀਤੀ ਜਾਵੇ ਤੇ ਪੀਸੀਸੀ ਜ਼ਰੂਰ ਕਰਵਾਈ ਜਾਵੇ। ਧੰਨਵਾਦ।
ਜਿਹੜੇ ਆ ਨਾ ਦਿਨੋਂ ਦਿਨ ਇਹਨਾਂ ਦਾ ਜਿਹੜਾ ਅਪਰਾਧ ਉਹ ਵੱਧਦਾ ਜਾ ਰਿਹਾ ਆ। ਦੇਖੋ, ਉਸੇ ਦਿਨ ਉਸ ਮੁੰਡੇ ਦੇ ਨਾਲ ਰੇਪ ਹੋਇਆ, ਉਹ ਤੋਂ ਬਾਅਦ ਸ਼ਾਮ ਨੂੰ ਇੱਕ ਕੁੜੀ ਨਾਲ ਛੇ ਸਾਲਾਂ ਦੀ ਨਾਲ ਹੋਇਆ, ਤੇ ਇਹਦਾ ਮਤਲਬ ਕਿ ਉਹਨਾਂ ਨੂੰ ਡਰ ਨਹੀਂ ਕਿਸੇ ਦਾ। ਮੇਰੀ ਤਾਂ ਪ੍ਰਸ਼ਾਸਨ ਅੱਗੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਨੂੰ ਹੁਣੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਿਆ ਜਾਵੇ। ਪਹਿਲੀ ਗੱਲ ਤਾਂ ਇਹਨਾਂ ਨੂੰ ਜਗ੍ਹਾ ਨਹੀਂ ਲੈਣੀ ਚਾਹੀਦੀ ਇੱਥੇ ਤੇ ਨਾ ਹਨਾ ਇਹਨਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ ਆ। ਦੇਖੋ, ਆਪਾਂ ਹਿਮਾਚਲ 'ਚ ਜਾਂਦੇ ਆ, ਹਿਮਾਚਲ ਵਾਲੇ ਲੋਕ ਬਿਲਕੁਲ ਵੀ ਕਿਸੇ ਨੂੰ ਪਸੰਦ ਨਹੀਂ ਕਰਦੇ। ਇੱਥੇ ਕੀ ਸਾਨੂੰ ਪੰਜਾਬੀਆਂ ਨੂੰ ਵੀ ਜਗ੍ਹਾ ਹੈ ਨਹੀਂ ਕਿ ਆਪਣਾ Hoshiarpur ਜਿਹੜਾ ਆਪਣਾ ਪੰਜਾਬ ਹੈ, ਇਹ ਆਸ਼ਰਮ ਆ ਵੀ ਜਣਾ ਖਣਾ ਹੀ ਜਿਹੜਾ ਆ ਇੱਥੇ ਆਪਣੀ ਜਾਇਦਾਦ ਬਣਾਈ ਜਾਂਦਾ ਆ। ਜਿਹੜੇ ਜਾਇਦਾਦ ਦੇ ਮਾਲਕ ਆ ਉਹਨਾਂ ਨੂੰ ਬਾਹਰ ਨਿਕਲਿਆ ਜਾਂਦਾ, ਜਾਂ ਉਹਨਾਂ ਦੀਆਂ ਕੁੜੀਆਂ ਨਾਲ ਜਾਂ ਉਹਨਾਂ ਦੇ ਮੁੰਡਿਆਂ ਨਾਲ। ਪਹਿਲਾਂ ਤਾਂ ਕਹਿੰਦੇ ਸੀ ਕੁੜੀਆਂ ਸੇਫ ਨਹੀਂ ਹੈਗੀਆਂ, ਹੁਣ ਤਾਂ ਮੁੰਡੇ ਵੀ ਸੇਫ ਹੈ ਨਹੀਂ ਭਾਜੀ। ਤੇ ਬਾਕੀ ਗੱਲ ਇਹ ਆ ਵੀ ਇਹਨਾਂ ਨੂੰ ਹੁਣੇ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਵੇ ਤਾਂ ਉਹ ਮਾਂ-ਬਾਪ ਨੂੰ ਇਨਸਾਫ ਦਿੱਤਾ ਜਾਵੇ।
ਤੇ ਬਾਕੀ ਮੈਂ ਇਹੀ ਅਪੀਲ ਕਰਦੀ ਹਾਂ ਕਿ ਸਾਡੇ ਨਿਊ ਦੀਪ ਨਗਰ ਦੇ ਵਿੱਚ ਜੋ ਵੀ ਦਰੇ- ਬੱਚੇ ਦੇ ਨਾਲ ਹਾਲਤ ਹੋਇਆ, ਚਾਰ ਸਾਲ ਦਾ ਬੱਚਾ ਸੀ ਜਿਹਦੇ ਨਾਲ ਦਰਿੰਦਗੀ ਬਲਾਤਕਾਰ ਹੋਇਆ ਹੈ। ਬਲਾਤਕਾਰ ਕਰ- ਕਰਕੇ ਉਸ ਦੁਸ਼ਟ ਨੇ ਉਹਦੇ ਸਰੀਆ ਪਾਇਆ, ਸਰੀਆ ਪਾ ਕੇ ਫਾਹਾ ਦੇ ਕਾ ਦਿੱਤਾ ਉਹਨੂੰ, ਫਾਹਾ ਦੇ ਕੇ ਸਿਰ 'ਚ ਇੱਟ ਮਾਰੀ ਉਹਦੇ, ਬੁਰੀ ਹਾਲਤ ਦੇ ਨਾਲ ਉਹਨੂੰ ਮਾਰਿਆ ਗਿਆ ਹੈ। ਜਿੱਦਾਂ ਉਹਨੂੰ ਹੀ ਮਾਰਿਆ ਗਿਆ, ਉੱਦਾਂ ਹੀ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਹੁਣ ਨਾ ਸਾਡੇ ਮੁੰਡੇ ਸੇਫ ਆ, ਨਾ ਸਾਡੀਆਂ ਬੱਚੀਆਂ ਸੇਫ ਆ। ਬਾਕੀ ਮੈਂ ਇਹੀ ਗੱਲ ਕਹੂੰਗੀ ਕਿ ਇਹਨਾਂ ਦੇ ਜਿਹੜੇ ਆਧਾਰ ਕਾਰਡ ਆ ਉਹ ਰੱਦ ਕੀਤੇ ਜਾਣ, ਜਿਹੜੀ ਵੋਟ ਆ ਵੋਟ ਵੀ ਰੱਦ ਵੀ ਕੀਤੀ ਜਾਵੇ। ਵੋਟ ਦਾ ਅਧਿਕਾਰ ਭਈਆਂ ਨੂੰ ਬਿਲਕੁਲ ਨਹੀਂ ਰਹਿ ਹੋਣਾ ਚਾਹੀਦਾ।
ਇਹ ਕਿ ਭਈਆਂ ਨੂੰ ਭਜਾਉਣਾ ਚਾਹੀਦਾ, ਕਿਉਂਕਿ ਦਿਨੋਂ ਦਿਨ ਭਈਆਂ ਦਾ ਅਪਰਾਧ ਵਧੀ ਜਾਂਦਾ ਪਿਆ, ਭਈਏ ਡਰਦੇ ਨਹੀਂ ਹੈਗੇ, ਹੈਨਾ।
ਹਰਕਤਾਂ ਇਦਾਂ ਦੀਆਂ ਕਰਦੇ ਆ।
ਬਸ ਨਾਲ ਦੇ ਨਾਲ ਇਹ ਵੀ ਗੱਲ ਆ, ਜਿਹੜੇ ਦੋ ਖੁੱਲੇ ਆਮ ਫਿਰਦੇ ਪਏ ਆ ਉਹਨਾਂ ਤੇ ਵੀ ਕਰੜਾਈ ਕੀਤੀ ਜਾਵੇ, ਉਹਨਾਂ ਨੂੰ ਵੀ ਉਹ ਸਜ਼ਾ ਦੇ ਹੱਕਦਾਰ ਹੁੰਦੇ ਹੀ ਆ ਜਿੰਨਾ ਉਹ ਆ ਕਾਤਲ। ਇਸ ਕਰਕੇ ਭਈਆਂ ਨੂੰ ਬਾਹਰ ਕੱਢਿਆ ਜਾਵੇ ਬਸ।
ਸਾਡੀ ਸਰਕਾਰ ਅੱਗੇ ਬੇਨਤੀ ਆ ਕਿ ਇਹਨਾਂ ਨੂੰ ਫਾਂਸੀ ਦਿੱਤੀ ਜਾਵੇ। ਡਾਕਟਰ ਰਾਜਕੁਮਾਰ ਜੀ, ਜਿੰਪਾ ਜੀ, ਉਹਨਾਂ ਅੱਗੇ ਮੇਰੀ ਰਿਕੁਐਸਟ ਆ, ਸਾਰਿਆਂ ਅੱਗੇ, ਕਿ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਠੀਕ ਹੈ, ਸਰਕਾਰ ਅੱਗੇ ਰਿਕੁਐਸਟ ਹੈ ਕਿ ਇਹਨਾਂ ਦੀ ਗੁਲਾਮ ਕੱਸੀ ਜਾਵੇ ਕਿ ਗਾਂਹ ਵਾਸਤੇ ਕਿਸੇ ਨਾਲ ਕੋਈ ਧੱਕਾ ਨਾ ਹੋਵੇ ਕਿਸੇ ਗਰੀਬ ਪਰਿਵਾਰ ਨਾਲ, ਤਾਂ ਇਹਨਾਂ ਦਾ ਕ੍ਰਾਈਮ ਖਤਮ ਹੋਵੇ। ਇਹਨਾਂ ਨੇ ਨਹੀਂ ਤਾਂ ਇੱਥੇ ਰਹਿ ਗਏ ਤਾਂ ਇਹਨਾਂ ਨੇ ਇੱਕ ਇੱਕ ਕਰਕੇ ਬੱਚਾ ਹੀ ਮਾਰ ਦੇਣਾ। ਇਹਨਾਂ ਦਾ ਹੁਣੇ ਇਹਨਾਂ ਦਾ ਇੰਤਜ਼ਾਮ ਕਰੋ, ਇਹਨਾਂ ਨੂੰ ਇਹਨੂੰ ਸਜ਼ਾ ਦਿੱਤੀ ਜਾਵੇ। ਇਸ ਇਸ ਨੇ ਮੁੰਡੇ ਦੇ ਨਾਲ ਇਦਾਂ ਦੀ ਹਾਲ ਹਰਕਤ ਕੀਤੀ ਆ ਕਿ ਦੱਸਣ ਲਾਇਕ ਵੀ ਹੈ ਨਹੀਂ। ਬਲਾਤਕਾਰ ਕੀਤਾ, ਬਲਾਤਕਾਰ ਕਰਕੇ ਉਹਦੇ ਲੋਹੇ ਦੀ ਰਾਟ ਲੰਘਾਤੀ ਗਈ ਆ। ਕਿੰਨੇ ਦੁੱਖ ਵਾਲੀ ਗੱਲ ਆ। ਅਸੀਂ ਆਪਣੇ ਬੱਚੇ ਤੇ ਚਪੇੜ ਮਾਰਦੇ ਸੌ ਵਾਰੀ ਸੋਚਦੇ ਆ ਕਿ ਉਹ ਵੀ ਕਿਸੇ ਦਾ ਬੱਚਾ ਹੈ, ਇਸ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਕੈਂਡਲ ਮਾਰਚ ਜੋ ਪੰਜ ਸਾਲ ਦਾ ਬੱਚਾ ਇੱਕ ਪ੍ਰਵਾਸੀ ਵੱਲੋਂ ਬਹੁਤ ਬੇਰਹਿਮੀ ਨਾਲ ਮਾਰਿਆ ਗਿਆ। ਕਿੰਨੇ ਸ਼ਰਮ ਦੀ ਗੱਲ ਆ ਕਿ ਜਿੱਥੇ ਸਾਡੀਆਂ ਭੈਣਾਂ ਨੂੰ ਉਹਨਾਂ ਦੇ ਇਨਸਾਫ ਲਈ ਬਾਹਰ ਨਿਕਲਣਾ ਚਾਹੀਦਾ ਸੀ, ਪਰ ਮੇਰੀਓ ਭੈਣੋ, ਤੁਸੀਂ ਇਹ ਨਾ ਸੋਚੋ ਕਿ ਉਸ ਭੈਣ ਨਾਲ ਇੱਦਾਂ ਹੋਈ ਆ, ਕੱਲ੍ਹ ਨੂੰ ਸਾਡੇ ਨਾਲ ਵੀ ਇਹ ਹੋ ਸਕਦਾ। ਮੈਂ ਅ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਦੇ ਅ, ਜੋ ਆਧਾਰ ਕਾਰਡ ਆ ਉਹ ਕੈਂਸਲ ਕੀਤੇ ਜਾਣ, ਇਹਨਾਂ ਦੇ ਰਾਸ਼ਨ ਕਾਰਡ ਜਿਹੜੇ ਆ ਕੈਂਸਲ ਕੀਤੇ ਜਾਣ, ਇਹਨਾਂ ਨੂੰ ਜੋ ਵੀ ਇੱਥੇ ਰਹਿੰਦੇ ਆ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਤਾਂ ਜੋ ਸਾਡਾ ਜਿਹੜਾ ਪੰਜਾਬ ਆ ਖੁਸ਼ਹਾਲ ਹੋ ਸਕੇ। ਅੱਗੇ ਤਾਂ ਕਹਿੰਦੇ ਸੀ ਕਿ ਬੇਟੀਆਂ ਜਿਹੜੀਆਂ ਆ ਉਹ ਸੁਰੱਖਿਅਤ ਨਹੀਂ, ਪਰ ਹੁਣ ਤਾਂ ਜਿਹੜੇ ਸਾਡੇ ਬੇਟੇ ਆ ਉਹ ਵੀ ਸੁਰੱਖਿਅਤ ਨਹੀਂ। ਕਿੰਨੀ ਸ਼ਰਮ ਦੀ ਗੱਲ ਆ, ਕਿੰਨੀ ਉਸ ਬੰਦੇ ਨੇ ਘਿਨਾਉਣੀ ਹਰਕਤ ਕੀਤੀ ਆ ਤੇ ਜੋ ਸਰਕਾਰ ਆ ਉਹ ਸੁੱਤੀ ਪਈ ਆ। ਸਰਕਾਰ ਦਾ ਕੋਈ ਵੀ, punjab sarkar ਦਾ, ਭਗਵੰਤ ਮਾਨ ਦਾ ਕੋਈ ਵੀ ਬਿਆਨ ਜਿਹੜਾ ਆ ਉਹ ਨਹੀਂ ਆਇਆ।
ਉਹ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਜੋ ਇੱਕ ਗਰੀਬ ਪਰਿਵਾਰ ਦੇ ਨਾਲ ਇੱਕ ਬਹੁਤ ਹੀ ਮਾਸੂਮ ਬੱਚਾ ਜਿਹੜਾ ਚਾਰ ਪੰਜ ਸਾਲ ਦਾ, ਤੁਸੀਂ ਦੇਖ ਦੇਖੀਆਂ ਹੋਣੀਆਂ ਤੇ ਉਸ ਦੀਆਂ ਔਰ ਉਸ ਦੀ ਭੈਣ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ। ਮੈਂ ਸਮਝਦਾ ਵੀ ਮੁੰਡੇ ਸੁੱਖਣ ਲਈ ਲੋਕ ਮੰਦਰ, ਗੁਰਦੁਆਰੇ, ਮਸਜਿਦਾਂ ਵਿੱਚ ਸੁੱਖਣਾ ਸੁੱਖਦੇ ਆ, ਪਰ ਜੇ ਸੁੱਖਣਾ ਸੁੱਖ ਕੇ ਇਹੋ ਜਿਹੇ ਬੱਚੇ ਲੈ ਕੇ ਅੱਜ ਹਾਲਾਤ ਇਹੋ ਜਿਹੇ ਹੋ ਗਏ ਵੀ ਅਸੀਂ ਅੱਜ ਆਪਣੇ ਬੱਚਿਆਂ ਨੂੰ ਜਿਹੜਾ ਪਹਿਲਾਂ ਲੜਕੀਆਂ ਦੀ ਰੱਖ ਰਾਖੀ ਤਾਂ ਕਰਦੇ ਸੀ, ਅੱਜ ਲੜਕਿਆਂ ਦੀ ਰਾਖੀ ਵੀ ਬਰਾਬਰ ਹੀ ਕਰਨੀ ਪੈਣੀ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਔਰ ਚੇਤਾਵਨੀ ਕਰਦੇ ਵੀ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਕੋਈ ਜ- ਕੋਈ ਨਾ ਕੋਈ ਜਿਹੜਾ ਲਾਅ ਇਹੋ ਜਿਹਾ ਜ਼ਰੂਰ ਬਣਾਇਆ ਜਾਵੇ, ਜਿੱਥੇ ਇਹੋ ਜਿਹੇ ਦਰਦਨਾਕ ਹਾਦਸੇ ਹੁੰਦੇ ਆ ਔਰ ਜਿਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਵਾ, ਉਹਨਾਂ ਲਈ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਔਰ ਫਾਂਸੀ ਦੀ ਸਜ਼ਾ। ਮੈਂ ਸਮਝਦਾ ਜਿਸ ਜੇਲ੍ਹ ਦੇ ਵਿੱਚ ਇਹ ਜਾਂਦਾ, ਉੱਥੇ ਦੇ ਜਿਹੜੇ ਲੋਕ ਪੰਜਾਬੀ ਰਹਿ ਰਹੇ ਆ, ਉਹਨਾਂ ਨੂੰ ਵੀ ਅਪੀਲ ਆ ਵੀ ਇਹਨੂੰ ਜੇਲ੍ਹ ਦਾ ਨਜ਼ਾਰਾ ਜਿਹੜਾ ਇੱਕ ਵਾਰ ਜ਼ਰੂਰ ਦਿਖਾਇਆ ਜਾਵੇ। ਧੰਨਵਾਦ ਜੀ।
ਜੋ ਸਾਡਾ ਬੱਚਾ ਹਰਵੀਰ ਸਿੰਘ ਦੀਪਨਗਰ ਦਾ ਰਹਿਣ ਵਾਲਾ, ਉਸ ਨੂੰ ਬਹੁਤ ਹੀ ਕਰੂਰਤਾ ਦੇ ਨਾਲ ਉਸ ਵਹਿਸ਼ੀ ਦਰਿੰਦੇ ਨੇ ਜੋ ਉਹਦਾ ਕਤਲ ਕਰਕੇ ਅੰਜਾਮ ਦਿੱਤਾ, ਇਹ ਬਹੁਤ ਨਿੰਦਨੀय ਆ, ਬਹੁਤ ਹੀ ਨਿੰਦਨੀय ਹੈ। ਔਰ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨੂੰ ਫਾਸਟ ਟਰੈਕ ਤੇ ਚਲਾ ਕੇ ਉਸ ਕਰੂਰਤਾ ਕਰਨ ਵਾਲੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਫਾਂਸੀ ਦਿੱਤੀ ਜਾਵੇ। ਔਰ ਮੈਂ ਬੇਨਤੀ ਕਰਦਾ ਸਰਕਾਰ ਅੱਗੇ ਕਿ ਵਿਧਾਨ ਸਭਾ ਦੇ ਵਿੱਚ ਬਹੁਮਤ ਦੇ ਵਿੱਚ ਸਰਕਾਰ ਹੈ ਔਰ ਬਹੁਮਤ 'ਚ ਹੁੰਦੇ ਹੋਏ ਉਹ ਇੱਕ ਬਹੁਤ ਸਖਤ ਬਿੱਲ ਲੈ ਕੇ ਆਏ, ਕਿਉਂਕਿ ਐਸੀ ਕਰੂਰਤਾ ਕਰਨ ਵਾਲੇ ਕਿਸੇ ਵੀ ਇਨਸਾਨ ਨੂੰ ਉਹਨੂੰ ਬਖਸ਼ਿਆ ਨਾ ਜਾਵੇ, ਉਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਸਪੈਸ਼ਲ ਬਿੱਲ ਲਿਆ ਕੇ ਵਿਧਾਨ ਸਭਾ ਵਿੱਚ ਉੱਥੇ ਸਪੈਸ਼ਲ ਕਾਨੂੰਨ ਬਣਾਇਆ ਜਾਵੇ ਤਾਂ ਕਿ ਇਹੋ ਜਿਹੇ ਦਰਿੰਦੇ ਨੂੰ ਪਬਲਿਕ ਦੇ ਵਿੱਚ ਖੜੇ ਹੋ ਕੇ ਇੱਟਾਂ ਮਾਰ ਕੇ ਉਸ ਨੂੰ ਮਾਰਿਆ ਜਾਵੇ।
ਇਹ ਬੇਨਤੀ ਹੈ ਸਰਕਾਰ ਅੱਗੇ, ਕਿਉਂਕਿ ਜੇ ਇਸ ਤਰ੍ਹਾਂ ਦੇ ਸਰਕਾਰ ਕੋਈ ਪੱਗ ਨਹੀਂ ਲਏਗੀ ਔਰ ਲੋਕਾਂ ਦੀਆਂ ਭਾਵਨਾਵਾਂ ਨਾਲ ਇਸੇ ਤਰ੍ਹਾਂ ਖਿਲਵਾੜ ਕਰੇਗੀ, ਤਾਂ ਫਿਰ ਉਹ ਸਮਾਂ ਦੂਰ ਨਹੀਂ। ਤੁਸੀਂ ਨੇਪਾਲ ਵੀ ਦੇਖਿਆ, ਨੇਪਾਲ ਦੇ ਵਿੱਚ ਵੀ ਲੋਕ ਬਾਗੀ ਹੋਏ ਤੇ ਫਿਰ ਜਿਹੜੀਆਂ ਸੱਤਾਧਾਰੀਆਂ ਪਾਰਟੀਆਂ ਉਹਨਾਂ ਦਾ ਕੀ ਹਾਲ ਹੋਇਆ ਉਹ ਵੀ ਪਤਾ ਲੱਗਦਾ ਫਿਰ। ਇਸ ਕਰਕੇ ਬੇਨਤੀ ਆ, ਸਮਾਂ ਰਹਿੰਦੇ ਸਰਕਾਰ ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਲਵੇ ਔਰ ਜਿਹੜੇ ਮਾਪੇ ਆ ਉਹ ਬੱਚਿਆਂ ਦੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਸ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹੜਾ ਕਰੂਰਤਾ ਕਰਨ ਵਾਲਾ ਇਨਸਾਨ ਆ, ਇਸ ਨੂੰ ਜਲਦ ਤੋਂ ਜਲਦ ਕੋਰਟ ਦੇ ਉੱਤੇ ਫਾਸਟ ਟਰੈਕ ਤੇ ਚਲਾ ਕੇ ਇਹਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਆ ਔਰ ਇਹ ਦਿਨਾਂ ਦੇ ਵਿੱਚ ਫੈਸਲਾ ਹੋਣਾ ਚਾਹੀਦਾ। ਧੰਨਵਾਦ, ਜੈ।
ਲਗਾਤਾਰ ਤਸਵੀਰਾਂ ਦੀ ਸਾਂਝੀਆਂ ਕਰ ਰਹੇ ਆ। ਲਗਾਤਾਰ ਕੈਂਡਲ ਮਾਰਚ ਦੇ ਵਿੱਚ ਵੱਖ-ਵੱਖ ਜਿਹੜੇ ਪਿੰਡਾਂ ਦੇ ਪੰਚ ਸਰਪੰਚ ਦੀ ਜਿਹੜੇ ਆਏ ਆ, ਖਾਸ ਕਰਕੇ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਪੰਚ ਪਰਵਿੰਦਰ ਸਿੰਘ, ਪਿੰਡ ਸੱਜਣ।
ਤੇ ਸਰ, ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਤੇ ਕਿਸ ਸੰਬੰਧ ਚ ਕੱਢਿਆ ਜਾ ਰਿਹਾ ਜਿਹੜਾ ਜੀ?
ਜਿਸ ਤਰ੍ਹਾਂ ਕਿ ਸਾਰੇ ਲੋਕਾਂ ਨੂੰ ਇੱਕ ਆਮ ਸਾਰੇ ਹੁਣ ਖਬਰ ਫੈਲ ਚੁੱਕੀ ਹੈ ਕਿ Hoshiarpur ਦੇ ਵਿੱਚ ਇੱਕ ਹਰਵੀਰ ਨਾਂ ਦਾ ਲੜਕਾ, ਜਿਹਦੇ ਨਾਲ ਇੱਕ ਪ੍ਰਵਾਸੀ ਵੱਲੋਂ ਬਹੁਤ ਹੀ ਜ਼ਿਆਦਾ ਉਹਨੂੰ ਘਿਨਾਉਣੀ ਹਰਕਤ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਸ ਦੇ ਖਿਲਾਫ ਇੱਕ ਰੋਸ ਪ੍ਰਗਟ ਕਰਨ ਲਈ ਅਤੇ ਉਸ ਬੱਚੇ ਦੀ ਆਤਮਾ ਦੀ ਸ਼ਾਂਤੀ ਲਈ ਇਹ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.